ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਯੋਧਿਆਂ ਨੂੰ ਬੇਨਤੀ ਕਰਦਾ ਜੀ, ਲਾਈਵ ਦੇ ਵਿੱਚ ਛੇਤੀ ਤੋਂ ਛੇਤੀ ਆਪਣੇ ਜੁੜ ਜਾਓ। ਤੁਹਾਡੇ ਨਾਲ ਬੜੀ ਜ਼ਰੂਰੀ ਗੱਲਬਾਤ ਸਾਂਝੀ ਕਰਨੀ ਹੈ। ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸੰਗਤ ਆਪਣੇ YouTube live ਦੇ ਵਿੱਚ ਆ ਜਾਓ। ਸੋ ਬਹੁਤ ਸਮੇਂ ਬਾਅਦ ਆਪਾਂ ਲਾਈਵ ਦੇ ਵਿੱਚ ਆਏ ਹਾਂ ਜੀ। ਸੋ ਬੇਨਤੀ ਕਰਦਾ ਲਾਈਵ ਦੇ ਵਿੱਚ ਸੰਗਤ ਆਪਣੇ ਨਾਲ ਜੁੜ ਜਾਓ, ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਹੈ ਜੀ ਕਿਸਾਨੀ ਮਸਲੇ ਦੇ ਉੱਤੇ। ਸੋ ਵੱਡੀ ਗਿਣਤੀ ਦੇ ਵਿੱਚ ਆਪਣੇ ਨਾਲ YouTube ਤੇ ਮੇਰੇ ਭੈਣ ਭਰਾ ਜੁੜੋ। ਸੋ ਕਾਫੀ ਚਿਰ ਬਾਅਦ ਆਪਾਂ ਲਾਈਵ ਆਏ ਹਾਂ ਜੀ, ਕਿਉਂਕਿ ਗਰਾਊਂਡ ਲੈਵਲ ਤੇ ਪ੍ਰਚਾਰ ਚੱਲ ਰਿਹਾ ਸੀਗਾ, ਉਹਦੇ ਕਰਕੇ ਫਿਰ ਸੋਸ਼ਲ ਮੀਡੀਆ ਤੇ ਐਕਟਿਵ ਹੋਣ ਦਾ ਜਿਹੜਾ ਟਾਈਮ ਹੀ ਨਹੀਂ ਲੱਗਾ। ਤੇ ਹੁਣ ਸੋਸ਼ਲ ਮੀਡੀਆ ਤੇ ਆਪਾਂ ਐਕਟਿਵ ਹੋਇਆ ਕਰਾਂਗੇ ਡੇਲੀ, ਤੁਹਾਡੇ ਨਾਲ ਜਿਹੜੀ ਪੰਜਾਬ ਦੇ ਮੁੱਦਿਆਂ ਤੇ ਜਿਹੜੀ ਜਾਣਕਾਰੀ ਉਹ ਰੱਖਿਆ ਕਰਾਂਗੇ। ਸੋ ਬੇਨਤੀ ਹੈ ਜੀ, ਵੱਡੀ ਗਿਣਤੀ ਦੇ ਵਿੱਚ ਆਪਣੇ ਲਾਈਵ ਨੂੰ ਸਪੋਰਟ ਕਰੋ ਔਰ ਚੱਲਦੇ ਚੱਲਦੇ ਲਾਈਵ ਨੂੰ ਜਿਹੜਾ ਉਹ ਸ਼ੇਅਰ ਕਰ ਦਿਆ ਕਰੋ। ਹਾਂਜੀ ਮੇਰੇ ਵੀਰੋ, ਲਾਈਵ ਨੂੰ ਜਿਹੜਾ ਉਹ ਸ਼ੇਅਰ ਕਰ ਦਿਓ, ਲਾਈਵ ਦੇ ਨਾਲ ਜੁੜ ਜਾਓ ਜੀ ਆਪਣੇ, ਤੁਹਾਡੇ ਨਾਲ ਬੜੀ ਜ਼ਰੂਰੀ ਗੱਲਬਾਤ ਕਰਨੀ ਹੈ ਮੇਰੇ ਵੀਰ। ਆ ਇੱਕ ਨਾ ਕਾਫੀ ਚਿਰ ਬਾਅਦ ਲਾਈਵ ਆਏ ਆ ਤੇ ਪਤਾ ਨਹੀਂ ਸੰਗਤ ਨਾਲ ਸੰਪਰਕ ਟੁੱਟ ਗਿਆ ਹੈ। ਪਹਿਲਾਂ ਜਦੋਂ ਲਾਈਵ ਆਉਂਦੇ ਹੁੰਦੇ ਸੀਗੇ ਵੀਹ ਪੱਚੀ ਹਜ਼ਾਰ ਆਮ ਹੀ ਆਪਣੇ ਨਾਲ ਭੈਣ ਭਰਾ ਲਾਈਵ 'ਚ ਜੁੜ ਜਾਂਦੇ ਸੀਗੇ, ਤੇ ਹੁਣ ਬੜੀ ਮੁਸ਼ਕਲ ਨਾਲ ਇੱਕ ਵੀਰ ਜੁੜਿਆ। ਸੋ ਉਸ ਵੀਰ ਨੂੰ ਮੈਂ ਬੇਨਤੀ ਕਰਦਾ, ਜੇਕਰ ਆਵਾਜ਼ ਆਉਂਦੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਵਾਜ਼ ਸਹੀ ਆ ਰਹੀ ਆ। ਔਰ ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਭਾਈ ਲਾਈਵ ਦੇ ਵਿੱਚ ਜਲਦੀ ਤੋਂ ਜਲਦੀ ਆਪਣੇ ਹਾਜ਼ਰੀ ਭਰੋ, ਤੁਹਾਡੇ ਨਾਲ ਮਸਲੇ ਤੇ ਗੱਲਬਾਤ ਕਰੀਏ। ਸੋ ਮਸਲਾ ਤੁਸੀਂ ਸਾਰੇ ਹੀ ਜਾਣਦੇ ਜੇ ਮੇਰੇ ਵੀਰੋ, ਮਸਲਾ ਆਪਣਾ ਕਿਸਾਨੀ ਅੰਦੋਲਨ ਆ ਜੀ, ਕਿਉਂਕਿ ਪਿਛਲੇ ਗਿਆਰਾਂ ਮਹੀਨਿਆਂ ਤੋਂ ਉੱਤੇ ਹੀ ਸਮਾਂ ਹੋ ਗਿਆ ਲਗਭਗ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਯਾਨੀ ਕਿ ਡੱਲੇਵਾਲ ਸਾਹਿਬ ਦੀ ਜੋ ਜਥੇਬੰਦੀ ਹੈ, ਇਹਨਾਂ ਦੋ ਫਾਰਮਾਂ ਵੱਲੋਂ ਮੋਰਚਾ ਲਗਾਇਆ ਗਿਆ ਸੀਗਾ ਤੇਰਾਂ ਫਰਵਰੀ ਨੂੰ। ਸੋ ਉਸ ਨੂੰ ਤੇਰਾਂ ਫਰਵਰੀ ਨੂੰ ਮੇਰੇ ਹਿਸਾਬ ਨਾਲ ਹੁਣ ਗਾਂਹ ਲਗਭਗ ਸਾਲ ਹੀ ਹੋ ਚੱਲਿਆ ਵਾ, ਤੇ ਸਰਕਾਰ ਆ ਜਿਹੜੀ ਉਹ ਕਿਸੇ ਸਟੈਂਡ ਤੇ ਜਾਣੀ ਕਿ ਹਜੇ ਕਿਸੇ ਹੱਕ ਦੇ ਵਿੱਚ ਨਹੀਂ ਉਤਰੀ, ਨਾ ਹੀ ਪੰਜਾਬ ਸਰਕਾਰ ਉਤਰੀ ਆ। ਤੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਤੇ ਜਿਵੇਂ ਤੁਹਾਨੂੰ ਪਤਾ ਮੇਰੇ ਵੀਰੋ ਵੀ ਨਾ ਤਾਂ ਪੰਜਾਬ ਸਰਕਾਰ ਉਹਨਾਂ ਦੇ ਹੱਕ 'ਚ ਉਤਰੀ ਏ ਤੇ ਨਾ ਹੀ ਜਿਹੜੀ ਸੈਂਟਰ ਸਰਕਾਰ ਏ ਉਹਨਾਂ ਦੇ ਹੱਕ ਦੇ ਵਿੱਚ ਉਤਰੀ ਏ। ਫਿਰ ਅੱਕ ਕੇ ਡੱਲੇਵਾਲ ਸਾਹਿਬ ਨੇ ਜੋ ਫੈਸਲਾ ਲਿਆ ਹੈ ਮਰਨ ਵਰਤ ਤੇ ਬੈਠਣ ਦਾ, ਉਸ ਨੂੰ ਵੀ ਲਗਭਗ ਪੰਤਾਲੀ ਛਿਆਲੀ ਦਿਨ ਹੋ ਗਏ ਆ।
ਸੋ ਵੀਰੋ, ਡੱਲੇਵਾਲ ਸਾਹਿਬ ਨੇ ਜੋ ਫੈਸਲਾ ਲਿਆ ਹੈ, ਉਹਨਾਂ ਸੋਚ ਸਮਝ ਕੇ ਇਹ ਫੈਸਲਾ ਲਿਆ ਹੈ। ਕੋਈ ਪਹਿਲੀ ਉਹਨਾਂ ਪਹਿਲੀ ਵਾਰ ਜਾਣੀ ਕਿ ਉਹ ਮਰਨ ਵਰਤ ਤੇ ਨਹੀਂ ਬੈਠੇ, ਉਹ ਪੰਜ ਛੇ ਵਾਰੀ ਪਹਿਲਾਂ ਵੀ ਮਰਨ ਵਰਤ ਤੇ ਬੈਠ ਚੁੱਕੇ ਸੀਗੇ ਔਰ ਇਸੇ ਤਰ੍ਹਾਂ ਹੀ ਉਹਨਾਂ ਜਿਹੜੇ ਪੰਜਾਬ ਦੇ ਮੁੱਦੇ ਹੱਲ ਕਰਵਾਏ ਆ। ਹੁਣ ਮਸਲਾ ਕਿੱਥੇ ਅੜ ਗਿਆ ਮੇਰੇ ਵੀਰੋ? ਮਸਲਾ ਇੱਥੇ ਅੜ ਗਿਆ ਹੈ, ਮੈਂ ਗੱਲ ਸੱਚੀ ਕਰੂੰਗਾ, ਉਹ ਬੜਿਆਂ ਨੂੰ ਚੁਭੂਗੀ। ਸੋ ਗੱਲ ਮਸਲਾ ਇੱਥੇ ਅੜ ਗਿਆ ਵੀ ਜਿਹੜੀਆਂ ਦੂਜੀ ਜਥੇਬੰਦੀਆਂ ਨੇ, ਮਰਨ ਵਰਤ ਤੇ ਡੱਲੇਵਾਲ ਸਾਹਿਬ ਬੈਠੇ, ਉਹਨਾਂ ਦਾ ਵੈਸੇ ਮਰਨ ਹੋ ਗਿਆ ਵੀ ਹਾਂ ਡੱਲੇਵਾਲ ਇਕੱਲੇ ਦਾ ਨਾਮ ਬਣ ਗਿਆ ਜਾਂ ਡੱਲੇਵਾਲ ਪੈਸਾ ਇਕੱਠਾ ਕਰ ਗਿਆ ਵੀ ਹਾਏ ਡੱਲੇਵਾਲ, ਹਾਏ ਡੱਲੇਵਾਲ, ਹਾਏ ਡੱਲੇਵਾਲ। ਤੇ ਜਦੋਂ ਪੰਜਾਬ ਦੇ ਲੋਕਾਂ ਦੇ ਦਿਲ ਦੇ ਵਿੱਚ ਡੱਲੇਵਾਲ ਸਾਹਿਬ ਅੱਜ ਵਸ ਚੁੱਕੇ ਨੇ, ਹਨਾ, ਵੀ ਜਿਹਨੇ ਆਪਦੀ ਜਾਨ ਦੀ ਪਰਵਾਹ ਹੀ ਨਹੀਂ ਕੀਤੀ, ਜਿਹਨੇ ਆਪਦੀ ਜਾਨ ਹੀ ਦਾਅ ਤੇ ਲਾ ਦਿੱਤੀ, ਤੇ ਪੰਜਾਬ ਦੇ ਲੋਕਾਂ ਨੇ ਉਹਦਾ ਹੀ ਸਾਥ ਦੇਣਾ ਨਾ। ਤੇ ਦੂਜੀਆਂ ਜਥੇਬੰਦੀਆਂ ਨੂੰ ਹੁਣ ਲੋਕੀ ਗਾਲਾਂ ਕੱਢਦੇ ਸੀਗੇ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਗਾਲਾਂ ਪੈਣ ਲੱਗ ਗਈਆਂ, ਪੰਜਾਬ ਦੇ ਲੋਕ ਗਾਲਾਂ ਕੱਢਣ ਲੱਗ ਗਈਆਂ, ਫਿਰ ਅੱਕ ਕੇ ਇਹ ਚਲੋ ਇਹਨਾਂ ਫੈਸਲਾ ਕੀਤਾ, ਮੀਟਿੰਗ ਕੀਤੀ ਤੇ ਡੱਲੇਵਾਲ ਸਾਹਿਬ ਨੂੰ ਉੱਥੇ ਛੇ ਮੈਂਬਰੀ ਕਮੇਟੀ ਲੈ ਕੇ ਤੇ ਇੱਕ ਸੌ ਇੱਕ ਜਥੇ ਲੈ ਕੇ ਪਹੁੰਚੇ। ਚਲੋ ਉਹ ਵੀ ਬਹੁਤ ਸਤਿਕਾਰਯੋਗ ਆ, ਕਿਉਂਕਿ ਜਿਹੜੀ ਜੰਗ ਆ ਉਹ ਲੜ ਕੇ ਹੀ ਜਿੱਤੀ ਜਾਣੀ ਹੈ। ਸੋ ਜਿਹੜੇ ਵੀ ਮਤਭੇਦ ਹੈਗੇ ਆ ਉਹ ਸਾਈਡ ਤੇ ਰੱਖ ਕੇ ਜਿਹੜੀ ਇਹ ਜੰਗ ਲੜੀ ਜਾਣੀ ਹੈ, ਤਾਂ ਹੀ ਆਪਾਂ ਜਿਹੜੀ ਇਹ ਮੋਰਚਾ ਫਤਿਹ ਕਰ ਸਕਣਾ। ਤੇ ਨਾਲ ਦੀ ਨਾਲ ਹੁਣ ਗੱਲ ਇੱਥੇ ਹੀ ਅੜ ਗਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਹੜੀ ਗੱਲ ਦਾ, ਕਿਹੜੀ ਗੱਲ ਕਰਕੇ ਇਕੱਠੇ ਨਹੀਂ ਸੀ ਹੋਣ ਦੇ, ਹੁਣ ਇਕੱਠੇ ਹੋ ਗਏ ਆ। ਕਿਉਂਕਿ ਵੇਖੋ ਉਹ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਵੀ ਡੱਲੇਵਾਲ ਸਰਕਾਰੀ ਬੰਦਾ, ਉਹ ਕਹੀ ਜਾਂਦੇ ਵੀ ਇਹ ਯੂਨੀਅਨ ਵਾਲੇ ਸਰਕਾਰੀ, ਹਨਾ, ਕਿਵੇਂ ਵੀ ਤੁਸੀਂ ਲਾ ਲਓ, ਪਰ ਜਿਹਨੇ ਜਾਨ ਦੀ ਬਾਜੀ ਲਾ ਦਿੱਤੀ ਆਪਣੇ ਲਈ ਤਾਂ ਯਾਰ ਉਹ ਯੋਧਾ ਏ, ਉਹ ਜਰਨੈਲ ਏ। ਹੁਣ ਆਪਣੇ ਦੀਪ ਸਿੱਧੂ ਜਦੋਂ ਆਪਣਾ ਵੀਰ ਜਿਉਂਦਾ ਹੁੰਦਾ ਸੀ, ਉਸ ਨੂੰ ਵੀ ਬੜੇ ਕਲੰਕ, ਮੈਂ ਕਹਿੰਦਾ ਵੀ ਦੁਨੀਆ ਦਾ ਇਹੋ ਜਿਹਾ ਕਲੰਕ ਹੈ ਹੀ ਨਹੀਂ ਸੀ ਜਿਹੜਾ ਲੋਕਾਂ ਨੇ ਨਹੀਂ ਲਾਇਆ। ਪਰ ਜਦੋਂ ਉਹ ਵੀਰ ਕੌਮ ਲਈ ਸ਼ਹੀਦ ਹੋ ਗਿਆ ਤੇ ਫਿਰ ਲੋਕਾਂ ਨੂੰ ਵੀ ਅਕਲ ਆਈ ਵੀ ਯਾਰ ਇਹ ਤਾਂ ਸਾਡਾ ਯੋਧਾ ਸੀ, ਇਹਦੀ ਤਾਂ ਜਾਨ ਜਿਹੜਾ ਜਿਹਨੇ ਆਪਦੀ ਜਾਨ ਹੀ ਗਵਾ ਲਈ। ਵੀ ਲੋਕ ਜਿਹੜੀ ਜਿਉਂਦੇ ਜਰਨੈਲ ਦੀ ਕਦਰ ਨਹੀਂ ਕਰਦੇ ਤੇ ਮਰਨ ਤੋਂ ਬਾਅਦ ਜਿਹੜਾ ਇਹ ਭੋਗਾਂ ਤੇ ਇਕੱਠ ਕਰਦੇ ਨੇ। ਸੋ ਉਸੇ ਤਰ੍ਹਾਂ ਹੀ ਬਿਲਕੁਲ ਅੱਜ ਡੱਲੇਵਾਲ ਸਾਹਿਬ ਦੀ ਸਥਿਤੀ ਆ ਵੀ ਅੱਜ ਲੋਕ ਉਹਨਾਂ ਨੂੰ ਜਿਹੜਾ ਪਹਿਚਾਨ ਨਹੀਂ ਰਹੇ। ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ ਤੇ ਸਾਰਾ ਪੰਜਾਬ ਜਿਹੜਾ ਉੱਥੇ ਮੋਰਚੇ 'ਚ ਫਿਰ ਵੀ ਹਾਜ਼ਰੀ ਭਰੂਗਾ ਹੀ। ਸੋ ਅੱਜ ਪਹਿਲਾਂ ਹੀ ਭਰ ਲਓ ਹਾਜ਼ਰੀ, ਕਿਉਂਕਿ ਜਰਨੈਲ ਤਾਂ ਆਪਣੇ ਕੋਲ ਆਲਰੇਡੀ ਪਹਿਲਾਂ ਹੀ ਬਹੁਤ ਥੋੜੇ ਆ। ਪੰਜਾਬ ਨੂੰ, ਪੰਜਾਬ ਦੇ ਹੱਕ ਦੇ ਵਿੱਚ ਬੋਲਣ ਵਾਲੇ ਤਾਂ ਪਹਿਲਾਂ ਹੀ ਬਹੁਤ ਥੋੜੇ ਆ। ਹੁਣ ਜਰਨੈਲ ਨੇ ਆਪਦੀ ਜਾਨ ਜਿਹੜੀ ਉਹ ਦਾਅ ਤੇ ਲਾ ਦਿੱਤੀ, ਹੁਣ ਤਾਂ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਭਾਈ ਡੱਲੇਵਾਲ ਸਾਹਿਬ ਦਾ ਸਾਥ ਦੇਣਾ। ਔਰ ਜਿਹੜਾ ਐਸ ਕੇ ਐਮ ਹੈ, ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਬੱਤੀ ਕੇ ਜਥੇਬੰਦੀਆਂ ਨੇ, ਪਹਿਲਾਂ ਬੱਤੀ ਸੀਗੀਆਂ, ਹੁਣ ਤੁਹਾਨੂੰ ਪਤਾ ਵੀ ਆਪੋ ਬਹੁਤ ਜਥੇਬੰਦੀਆਂ ਨਵੀਆਂ ਵੀ ਬਣ ਗਈਆਂ। ਸੋ ਜਥੇਬੰਦੀਆਂ ਚੰਗੀ ਗੱਲ ਆ, ਜਿੰਨੀਆਂ ਵੱਧ ਬਣਨਗੀਆਂ ਪੰਜਾਬ ਦਾ ਹੀ ਫਾਇਦਾ ਹੈ। ਪਰ ਇੱਕ ਚੀਜ਼ ਇਹ ਵੀ ਤੁਸੀਂ ਵੇਖੋ ਵੀ ਜਿਹੜੀਆਂ ਜਥੇਬੰਦੀਆਂ ਕਈ ਨਵੀਆਂ ਬਣੀਆਂ ਹਨਾ ਜੀ, ਜਿਨ੍ਹਾਂ ਅੱਡ ਕਰ ਲਈਆਂ ਜਾਂ ਨਵੀਆਂ ਬਣੀਆਂ, ਉਹ ਜ਼ਿਆਦਾਤਰ ਉਹ ਸਰਕਾਰ ਦਾ ਹੀ ਪੱਖ ਪੂਰ ਰਹੀਆਂ ਨੇ ਤੇ ਸਰਕਾਰ ਦਾ ਪੱਖ ਪੂਰਨ ਦੇ ਵਿੱਚ ਉਹ ਕਿਸਾਨਾਂ ਨੂੰ ਢਾਹ ਲਾ ਰਹੀਆਂ ਨੇ, ਕਿਸਾਨਾਂ ਦੀ ਅੰਸ਼ ਨੂੰ ਖਰਾਬ ਕਰ ਰਹੀਆਂ ਨੇ।
ਅੱਜ ਕਿਸੇ ਸਮੇਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਭਰਾ ਭਰਾਵਾਂ ਨੇ ਮੋਰਚਾ ਜਿਹੜਾ ਦਿੱਲੀ ਫਤਿਹ ਕਰਕੇ ਆਏ, ਤੇ ਅੱਜ ਉਹੀ ਲੋਕ ਕਹਿ ਰਹੇ ਆ ਇਹ ਕਿਸਾਨ ਤਾਂ ਯਾਰ ਇਹ ਵਿਕ ਗਏ ਨੇ, ਇਹਨਾਂ ਪੈਸੇ ਖਾ ਲਏ, ਇਹਨਾਂ ਲੋਕਾਂ ਨੂੰ ਹੀ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹਦਾ ਕਾਰਨ ਇਹ ਆ, ਜਿਹੜੀਆਂ ਸਰਕਾਰੀ ਜਥੇਬੰਦੀਆਂ ਨੇ ਉਹਨਾਂ ਬੇਵਜ੍ਹਾ ਹੀ ਮੋਰਚੇ ਲਾਉਣੇ ਸ਼ੁਰੂ ਕਰਤੇ, ਜਿਵੇਂ ਟੂਲਾਂ ਤੋਂ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ, ਬੇਵਜ੍ਹਾ ਹੀ ਜਾਣੀ ਕਿ ਮੋਰਚੇ ਲਾ ਲਾ ਕੇ ਲੋਕਾਂ ਦੀ, ਕਿਸਾਨਾਂ ਦੀ ਅੰਸ਼ ਨੂੰ ਖਰਾਬ ਕਰਨ ਦੀ ਫੁੱਲ ਕੋਸ਼ਿਸ਼ ਕੀਤੀ, ਫੁੱਲ ਕੋਸ਼ਿਸ਼ ਕੀਤੀ। ਜਿਹੜੀਆਂ ਸਾਫ਼ ਸੁਥਰੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਹੱਕਾਂ ਦੇ ਵਿੱਚ ਹੱਕਾਂ ਤੇ ਲੜਦੀਆਂ, ਉਹਨਾਂ ਨੂੰ ਵੀ ਇਹਨਾਂ ਢਾਹ ਲਾਉਣ ਦੀ ਫੁੱਲ ਕੋਸ਼ਿਸ਼ ਕੀਤੀ। ਹੁਣ ਤੁਸੀਂ ਸਾਰੇ ਜਾਣਦੇ ਜੇ ਭਾਈ ਕਿਹੜੀਆਂ ਜਥੇਬੰਦੀਆਂ ਦੀਆਂ ਮੈਂ ਗੱਲ ਕਰ ਰਿਹਾ। ਸੋ ਇਹਨਾਂ ਕਦੀ ਨਾ ਤਾਂ ਬੀਜੇਪੀ ਦੇ ਖਿਲਾਫ ਬੋਲਿਆ ਜੀ, ਨਾ ਕਿਸੇ ਸਟੇਟ ਦੇ ਖਿਲਾਫ ਬੋਲਿਆ, ਸਟੇਟ ਦੀ ਮੌਕੇ ਦੀ ਸਰਕਾਰ ਦੇ ਖਿਲਾਫ ਬੋਲਿਆ। ਸਿਰਫ ਇਹਨਾਂ ਦਾ ਕੰਮ ਕੀ, ਇਹਨਾਂ ਦਾ ਕੰਮ ਸਿਰਫ ਇਹ ਹੀ ਹੈ, ਬੀਜੇਪੀ ਨੇ ਇਹਨੂੰ ਇਹਨਾਂ ਇਹ ਇਸੇ ਕਰਕੇ ਪਲਾਂਟ ਕੀਤਾ ਹੋਇਆ, ਇਹ ਕਿਸਾਨਾਂ ਦੀ ਅੰਸ਼ ਨੂੰ ਖਰਾਬ ਕਰਨ ਤਾਂ ਜੋ ਕਿਸਾਨ ਮੁੜ ਕੇ ਅੰਦੋਲਨ ਨਾ ਕਰ ਸਕਣ। ਹੁਣ ਮਾਨ ਸਾਹਿਬ ਨੇ ਕੱਲ੍ਹ ਪਰਸੋਂ ਹੀ ਬਿਆਨ ਦਿੱਤਾ, ਦੋ ਤਿੰਨ ਦਿਨ ਹੀ ਹੋਏ ਆ, ਵੀ ਸੈਂਟਰ ਸਰਕਾਰ ਹੋਰ ਰੂਪ ਦੇ ਵਿੱਚ ਉਹ ਬਿੱਲ ਲਿਆਉਣ ਨੂੰ, ਜਿਹੜਾ ਨੀਤੀਆਂ ਉਹ ਹਲ ਵਾਪਸ ਲਿਆਉਣ ਨੂੰ ਫਿਰਦਾ ਹੈ ਤੇ ਸਾਡੀ ਕੋਰੀ ਨਾ ਹੈ। ਚਲੋ ਚੰਗੀ ਗੱਲ ਹੈ ਜੇ ਉਹਨਾਂ ਨਾ ਕਰ ਦਿੱਤੀ, ਵਧੀਆ ਗੱਲ ਹੈ, ਪਰ ਯਾਰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਪੰਜਾਬ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਉੱਥੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਜੇ ਬਾਈ ਚਾਂਸ ਉਹ ਨਹੀਂ ਖੋਲਦੇ ਮੰਨ ਕੇ ਚੱਲੋ ਬਾਰਡਰ, ਤੇ ਮੁੱਖ ਮੰਤਰੀ ਹੈ ਤੂੰ ਪੰਜਾਬ ਦਾ, ਤੂੰ ਉੱਥੇ ਜਾ ਕੇ ਮਰਨ ਵਰਤ ਤੇ ਆਪ ਬਹਿ ਜਾ, ਡੱਲੇਵਾਲ ਸਾਹਿਬ ਦੇ ਨਾਲ ਬਹਿ ਜਾ, ਉਹਨੂੰ ਕਹਿ ਵੀ ਮੁੱਖ ਮੈਂ ਵੀ ਰੱਖਦਾ ਮੁੱਖ ਮਰਨ ਵਰਤ, ਜੇ ਤੂੰ ਮਜਬੂਰ ਹੈ, ਤੇਰੇ ਹੱਥ ਖੜੇ ਆ ਵੀ ਸੈਂਟਰ ਸਰਕਾਰ ਤੇਰੀ ਨਹੀਂ ਗੱਲ ਮੰਨਦੀ। ਪਹਿਲੀ ਗੱਲ ਤਾਂ ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ, ਇਹਨਾਂ ਦੀ ਵਿੱਚੋਂ ਗੱਲ ਇੱਕ ਹੀ ਹੁੰਦੀ ਆ, ਪਰ ਅਦਰਵਾਈਜ਼ ਨਹੀਂ ਵੀ ਗੱਲ ਮੰਨਦੀ ਤੇ ਤੂੰ ਉੱਥੇ ਆਪ ਮੋਰਚੇ ਦੇ ਵਿੱਚ ਜਿਹੜਾ ਮਰਨ ਵਰਤ ਤੇ ਬਹਿ ਜਾ, ਆਖੀ ਹਾਂ ਸੈਂਟਰ ਸਰਕਾਰ ਦੀਆਂ ਚੀਕਾਂ ਨਾ ਨਿਕਲ ਗਈਆਂ। ਸੋ ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਤੁਹਾਡੇ ਆਸ ਆ ਜਿੰਨੇ ਵੀ ਮਸਲੇ ਆ ਉਹਨਾਂ ਨੂੰ ਭੁੱਲ ਕੇ ਮੇਰੇ ਵੀਰੋ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਇਕੱਠ ਕਰੋ, ਵੱਡੀ ਕਾਫਲੇ ਲੈ ਕੇ ਪਹੁੰਚੋ। ਕਿਉਂ ਪਹੁੰਚਣਾ? ਕਿਉਂਕਿ ਜੇਕਰ ਬੁੱਢੇ ਜਰਨੈਲ ਨੂੰ ਕੁਝ ਹੋ ਗਿਆ, ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਏ, ਤੇ ਪੰਜਾਬ ਦੇ ਲੋਕਾਂ ਤੇ ਰਹਿੰਦੀ ਦੁਨੀਆ ਤੱਕ ਕਲੰਕ ਲੱਗਣਾ। ਜਿਵੇਂ ਬੀਬੀ ਖਾਲੜਾ ਵਾਰੀ ਲੱਗਾ ਸੀ ਨਾ, ਬੀਬੀ ਖਾਲੜਾ ਜੀ ਨੂੰ ਹਰਾਇਆ ਹਨਾ ਉਦੋਂ ਇਲੈਕਸ਼ਨਾਂ ਦੇ ਵਿੱਚ, ਤੇ ਉਹ ਕਲੰਕ ਆਪਣੇ ਤੇ ਲੱਗਾ, ਉਹ ਕਲੰਕ ਤਾਂ ਚਲੋ ਧੋਤਾ ਗਿਆ ਦੂਰੀ ਏਰੀ ਆਪਾਂ ਜਿਤਾ ਕੇ ਭਾਈ ਸਾਹਿਬ ਨੂੰ, ਪਰ ਹੁਣ ਜਿਹੜਾ ਡੱਲੇਵਾਲ ਸਾਹਿਬ ਵਾਲਾ ਮਸਲਾ ਹੈ, ਜੇ ਇਹਨਾਂ ਨੂੰ ਕੁਝ ਹੋ ਗਿਆ ਤੇ ਆਪਣੇ ਤੇ ਕਲੰਕ ਬਹੁਤ ਭੈੜਾ ਲੱਗ ਜਾਣਾ ਹੈ, ਤੇ ਫਿਰ ਤੁਹਾਡੇ ਕੋਲ ਧੋਤਾ ਨਹੀਂ ਜਾਣਾ। ਸੋ ਇਸ ਕਰਕੇ ਮੈਂ ਵਾਰ-ਵਾਰ ਬੇਨਤੀਆਂ ਕਰਦਾ ਤੁਹਾਨੂੰ, ਤੁਹਾਡੇ ਚਰਨਾਂ ਦੇ ਵਿੱਚ ਵੱਡੇ ਕਾਫਲੇ ਲੈ ਕੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਮੇਰੇ ਵੀਰ, ਤਾਂ ਜੋ ਆਪਾਂ ਜਿਹੜਾ ਮੋਰਚਾ ਹੈ ਹਨਾ, ਜੋ ਵੀ ਆਪਣੇ ਮੁੱਦੇ ਨੇ ਉਹ ਆਪਾਂ ਹੱਲ ਕਰਾ ਸਕੀਏ। ਕਿਉਂਕਿ ਹੁਣ ਇੱਕ ਹਿਸਾਬ ਦੀ ਸੀਐਮ ਦੇ ਕੋਲ ਕੋਈ ਪਾਵਰ ਨਹੀਂ, ਸੀਐਮ ਦੇ ਕੋਲ ਇੱਕ ਵੀ ਪਾਵਰ ਨਹੀਂ ਰਹਿ ਗਈ।
ਸੀਐਮ ਦੇ ਕੋਲ ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਦੀ ਪਾਵਰ ਰਹਿ ਗਈ, ਜਿਹੜੇ ਇਸ਼ਤਿਹਾਰ ਹੁੰਦੇ ਆ ਇਹਨਾਂ ਦੀ ਪਾਵਰ ਰਹਿ ਗਈ, ਹੋਰ ਉਸ ਦੇ ਕੋਲ ਕੋਈ ਪਾਵਰ ਨਹੀਂ ਗੀ। ਸਾਰੀ ਪਾਵਰ ਸੈਂਟਰ ਨੇ ਆਪਦੇ ਅਧੀਨ ਕਰ ਲਈ, ਸਾਡੇ ਪਾਣੀ ਉਹਨਾਂ ਅਧੀਨ ਕਰ ਲਏ, ਸਾਡੀਆਂ ਜ਼ਮੀਨਾਂ ਉਹ ਖੋਹਣ ਨੂੰ ਫਿਰਦੇ ਆ। ਜਿੰਨੇ ਵੀ ਪੰਜਾਬ ਦੇ ਹਨਾ ਤੁਹਾਨੂੰ ਪਤਾ ਵੀ ਮਸਲੇ, ਉਹ ਸਾਰੇ ਹੀ ਸੈਂਟਰ ਸਰਕਾਰ ਤੈਅ ਕਰਦੀ ਹੈ ਵੀ ਇਹਨਾਂ ਨੂੰ ਕਿੱਥੇ ਕੁ ਰੱਖਣਾ ਹੈ, ਕਿਵੇਂ ਪੰਜਾਬ ਸਟੇਟ ਜਿਹੜੀ ਇਹ ਚਲਾਉਣੀ ਹੈ। ਸੋ ਸੀਐਮ ਇੱਕ ਨਾਂ ਦਾ ਹੀ ਹੈ ਚੀਫ ਮਿਨਿਸਟਰ, ਸੀਐਮ ਦੇ ਕੋਲ ਕੋਈ ਪਾਵਰ ਨਹੀਂ ਰਹਿ ਗਈ ਤੇ ਜਿਹੜੀ ਮਾੜੀ ਮੋਟੀ ਪਾਵਰ ਹੈ ਉਹ ਵੀ ਖੋਹਣ ਨੂੰ ਫਿਰਦੀ ਸੈਂਟਰ ਸਰਕਾਰ। ਜਿਹੜਾ ਆ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਮਤਾ ਜਿਹੜਾ ਇਹਨਾਂ ਪਾਸ ਕੀਤਾ, ਉਹ ਮਤਾ ਇਸੇ ਕਰਕੇ ਲਿਆਂਦਾ ਗਿਆ ਏ ਵੀ ਜਿਹੜੀ ਸੀਐਮ ਦੀ ਪਾਵਰ ਬਿਲਕੁਲ ਹੁਣ ਪਾਵਰ ਸਿੱਧੀ ਚਲੇ ਜਾਣੀ ਪ੍ਰਾਈਮ ਮਿਨਿਸਟਰ ਦੇ ਹੱਥ। ਜਦੋਂ ਵਨ ਨੇਸ਼ਨ ਵਨ ਇਲੈਕਸ਼ਨ ਦਾ ਮਤਲਬ ਹੀ ਇਹ ਆ ਮੇਰੇ ਵੀਰੋ, ਉਹਨਾਂ ਆਪਾਂ ਨੂੰ ਭਟਕਾਉਣ ਲਈ ਕਹਿ ਰਹੇ ਆ ਵੀ ਖਰਚਾ ਬਹੁਤ ਹੁੰਦਾ ਹੈ ਹਨਾ, ਵੀ ਦੇਸ਼ ਦਾ ਵਾਰ-ਵਾਰ ਇਲੈਕਸ਼ਨ ਕਰਾਉਣ 'ਚ ਖਰਚਾ ਬਹੁਤ ਹੁੰਦਾ, ਬਜਟ ਖਰਾਬ ਹੁੰਦਾ। ਉਹ ਆਪਾਂ ਨੂੰ ਗੁੰਮਰਾਹ ਕਰ ਰਹੇ ਨੇ, ਪਰ ਉਹਨਾਂ ਦਾ ਅਸਲ ਮਕਸਦ ਇਹ ਆ ਵੀ ਸੀਐਮ ਦੀ ਪਾਵਰ ਹੀ ਖਤਮ ਕਰ ਦੇਣੀ ਉਹਨਾਂ। ਔਰ ਦੂਜੀ ਗੱਲ ਮੈਂ ਇੱਕ ਹੋਰ ਤੁਹਾਡੇ ਨਾਲ ਕਰਨਾ ਚਾਹਣਾ, ਜਿਹੜਾ ਪਿੱਛੇ ਜੇ ਲੁਧਿਆਣੇ ਵਿਖੇ ਮੋਰਚਾ ਲੱਗਾ ਸੀ ਹਨਾ, ਬੁੱਢੇ ਨਾਲੇ ਵਾਲਾ, ਉਸ ਮੋਰਚੇ ਦੇ ਵਿੱਚ ਵੀ ਗੌਰ ਕਰਨ ਦੀ ਆਪਾਂ ਨੂੰ ਲੋੜ ਏ। ਨਾਲ ਦੀ ਨਾਲ ਉਹ ਮੋਰਚਾ ਵੀ ਆਪਾਂ ਨੂੰ ਲੜਨਾ ਚਾਹੀਦਾ, ਕਿਉਂਕਿ ਸਾਡੇ ਭੈਣ ਭਰਾ ਹੀ ਪਾਣੀ ਪੀਂਦੇ ਨੇ, ਸਾਡੇ ਧੀਆਂ ਪੁੱਤ ਪਾਣੀ ਪੀ ਪੀ ਕੇ ਕੈਂਸਰ ਨਾਲ ਪੀੜਤ ਹੋ ਰਹੇ ਨੇ। ਸੋ ਪਾਣੀ ਇਹ ਬਹੁਤ ਵੱਡੀ ਗੱਲ ਹੈ ਜੀ, ਜੇ ਪਾਣੀ ਹੈ ਤੇ ਜੀਵਨ ਹੈ। ਕਿਉਂਕਿ ਰਾਜਸਥਾਨ ਤੁਸੀਂ ਚਲੇ ਜਾਓ, ਗੁਜਰਾਤ ਚਲੇ ਜਾਓ, ਉੱਥੇ ਪਾਣੀ ਦੀ ਅਸਲ ਕੀਮਤ ਪਤਾ ਲੱਗਦੀ ਹੈ ਮੇਰੇ ਵੀਰੋ। ਉੱਥੇ ਤੁਸੀਂ ਜਾਨਵਰ ਦੇਖੋਗੇ, ਇੰਨੇ ਕੁ ਜਾਨਵਰ ਤਿਹਾਏ ਮਰੇ ਹੋਏ ਨਾ, ਪਿਆਸ ਦੇ ਨਾਲ ਮਰ ਜਾਂਦੇ ਆ ਸਿਰਫ ਪਾਣੀ ਦੀ ਕਮੀ ਦੇ ਨਾਲ। ਤੇ ਪੰਜਾਬ ਦੇ ਕੋਲ ਇੱਕ ਬਹੁਤ ਵਧੀਆ ਸਰੋਤ ਆ, ਕੁਦਰਤੀ ਸੋਮਾ ਪਾਣੀ ਹੈ, ਜਲ ਏ ਤੇ ਜੀਵਨ ਹੈ, ਸਿਆਣਿਆਂ ਦੀ ਕਹਾਵਤ ਆ। ਸੋ ਜਲ ਨੂੰ ਆਪਾਂ ਐ ਵਿਅਰਥ ਨਾ ਜਾਣ ਦਈਏ। ਹੁਣ ਘਰਾਂ ਘਰਾਂ ਦੇ ਵਿੱਚ ਮੱਛੀ ਮੋਟਰਾਂ ਲੱਗ ਗਈਆਂ, ਚਲੋ ਬਟਨ ਨੱਪਿਆ, ਚਲੋ ਪਾਣੀ ਰੋੜੀ ਜਾਈਦਾ, ਪਾਣੀ ਪਾਣੀ ਐ ਖਰਾਬ ਵੀ ਨਾ ਕਰੋ। ਔਰ ਨੀਤੀਆਂ ਜਿਹੜੀਆਂ ਖੇਤੀਬਾੜੀ ਦੀਆਂ ਇਹ ਵੀ ਨਵੀਆਂ ਲਿਆਉਣ, ਨਵੀਆਂ ਪਾਲਿਸੀਜ਼ ਲਿਆਉਣ, ਤਾਂ ਜੋ ਕਿਸਾਨਾਂ ਦਾ ਜਿਹੜਾ ਝੋਨੇ ਵੱਲੋਂ ਰੁਝੇਵਾਂ ਹਟ ਕੇ ਵੀ ਹੋਰ ਕਿਸੇ ਫਸਲਾਂ ਵੱਲ ਹੋਵੇ। ਉਹ ਤਾਂ ਹੀ ਹੋਊਗਾ ਜੇਕਰ ਝੋਨੇ ਦੀ ਆਮਦਨ ਜਿੰਨੀ ਸਾਨੂੰ ਕਿਸੇ ਹੋਰ ਫਸਲ ਤੋਂ ਜਿਹੜੀ ਉਹ ਆਮਦਨ ਆਊਗੀ। ਪਰ ਇਹ ਸਾਡੀ ਖੁਰਾਕ ਵੀ ਨਹੀਂ ਹੈਗੀ, ਪਰ ਫਿਰ ਵੀ ਸਾਨੂੰ ਮਜਬੂਰਨ ਇਹ ਜਿਹੜੀ ਬੀਜਣੀ ਪੈਂਦਾ, ਬੀਜਣਾ ਪੈਂਦਾ ਝੋਨਾ, ਬਾਸਮਤੀ ਹਨਾ। ਤੇ ਸਰਕਾਰ ਚਾਹਵੇ ਤੇ ਸਭ ਕੁਝ ਕਰ ਸਕਦੀ ਹੈ। ਹੁਣ ਬਾਹਰਲੀਆਂ ਸਰਕਾਰਾਂ ਵੀ ਤਾਂ ਹੈਗੀਆਂ ਹੀ ਆ, ਕੈਨੇਡਾ, ਅਮਰੀਕਾ, ਜਿੱਥੇ ਵੀ ਚਲੇ ਜਾਓ, ਚਾਈਨਾ, ਜਿੱਥੇ ਵੀ ਖੇਤੀ ਹੁੰਦੀ ਹੈ, ਉਹਨਾਂ ਕੋਲ ਸਾਧਨ ਹੀ ਇਦਾਂ ਇਦਾਂ ਦੇ ਆ। ਉਹ ਉਹ ਸਾਧਨ ਹੀ ਉਹਨਾਂ ਕੋਲ ਇਹੋ ਜਿਹੇ ਆ ਵੀ ਉਹ ਹੁਣ ਉੱਥੇ ਵੀ ਝੋਨਾ ਹੁੰਦਾ, ਕਣਕ ਹੁੰਦੀ, ਸਾਰਾ ਕੁਝ ਹੁੰਦਾ, ਉਹ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਕਿਉਂਕਿ ਉਹਨਾਂ ਕੋਲ ਫੈਸਿਲਿਟੀਜ਼ ਨੇ, ਸਾਧਨ ਹੀ ਇਦਾਂ ਦੇ ਆ, ਪਾਲਿਸੀਜ਼ ਉਹਨਾਂ ਇਹੋ ਜਿਹੀਆਂ ਇੰਨੀਆਂ ਇੰਨੀਆਂ ਵਧੀਆ ਬਣਾਈਆਂ ਹੋਈਆਂ, ਉਹਦੇ ਦੇਸ਼ ਦੇਸ਼ ਦੇ ਲਈ ਵਫਾਦਾਰ ਨੇ। ਪਰ ਸਾਨੂੰ ਵਿਤਕਰੇ ਕੀਤੇ ਜਾਂਦੇ ਆ ਪੰਜਾਬ ਦੇ ਨਾਲ, ਪੰਜਾਬ ਨੂੰ ਜਿਹੜਾ ਉਹ ਅਲੱਗ ਨਜ਼ਰ ਦੇ ਨਾਲ ਦੇਖਿਆ ਜਾਂਦਾ।
ਜੇਕਰ ਪੰਜਾਬ ਦੇ ਵਿੱਚ ਬੀਜੇਪੀ ਦੀ ਇੱਕ ਸੀਟ ਵੀ ਨਹੀਂ ਆਈ ਤੇ ਇਹਦਾ ਇਹ ਥੋੜ੍ਹੀ ਮਤਲਬ ਆ ਵੀ ਤੁਸੀਂ ਪੰਜਾਬ ਦੇ ਨਾਲ ਵਿਤਕਰਾ ਕਰਨਾ ਸ਼ੁਰੂ ਕਰ ਦੇਣਾ। ਉਹ ਤਾਂ ਲੋਕਾਂ ਦੇ ਦਿਲ ਦੀ ਗੱਲ ਹੈ ਨਾ, ਜਿੱਥੇ ਲੋਕਾਂ ਦਾ ਦਿਲ ਹੈ, ਜਿਹਨੂੰ ਜਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਆ ਹਨਾ, ਉਸ ਪਾਰਟੀ ਨੂੰ ਲੋਕਾਂ ਵੋਟਾਂ ਪਾਉਣੀਆਂ। ਜਿਹੜੀ ਪਾਰਟੀ ਕਰ ਹੀ ਧੱਕਾ ਰਹੀ ਹੈ ਤੋਂ ਕਹਿ ਰਹੀ ਸਾਡੇ ਨਾਲ ਤੁਸੀਂ ਵੋਟਾਂ ਵੀ ਨਹੀਂ ਪਾਉਂਦੇ, ਤੇ ਉਹ ਫਿਰ ਤਾਂ ਨਾ ਇਨਸਾਫੀ ਵਾਲੀ ਗੱਲ ਹੋ ਗਈ ਨਾ। ਹੁਣ ਵੱਡੇ ਵੱਡੇ ਐਮਪੀ ਬਿਆਨ ਦੇ ਰਹੇ ਆ ਜੀ, ਮੈਂਬਰ ਆਫ ਪਾਰਲੀਮੈਂਟ, ਵੀ ਪੰਜਾਬ ਨਾਲ ਤੁਸੀਂ ਧੱਕਾ ਕਰ ਰਹੇ ਹੋ। ਪਹਿਲਾਂ ਤਾਂ ਲੋਕ ਹੀ ਕਹਿੰਦੇ ਸੀ, ਹੁਣ ਲੀਡਰ ਵੀ ਕਹਿਣਾ ਸ਼ੁਰੂ ਹੋ ਗਏ ਆ ਵੀ ਪੰਜਾਬ ਨੂੰ ਤੁਸੀਂ ਵਿਤਕਰਾ ਕਰਦੇ ਹੋ, ਪੰਜਾਬ ਨਾਲ ਤੁਸੀਂ ਧੱਕਾ ਕਰਦੇ ਹੋ। ਹੋਰ ਕਿਸੇ ਸਟੇਟ ਦੇ ਨਾਲ ਇੰਨਾ ਧੱਕਾ ਕਿਉਂ ਨਹੀਂ ਹੁੰਦਾ, ਪੰਜਾਬ ਦੇ ਨਾਲ ਹੀ ਕਿਉਂ ਹੁੰਦਾ ਧੱਕਾ? ਹੁਣ ਮੈਂ ਕਹਿੰਦਾ ਵੀ ਜਿੰਨੀਆਂ ਤਾਰਾਂ ਤੁਸੀਂ ਵੀ ਦੇਖ ਕੇ ਆਏ ਹੋਵੋਗੇ, ਜਿੰਨੀਆਂ ਤਾਰਾਂ ਇਹਨਾਂ ਖਨੌਰੀ ਬਾਰਡਰ ਤੇ ਲਾਈਆਂ, ਯਕੀਨ ਮੰਨਿਓ ਆ ਲਾਹੌਰ ਵਾਲੀਆਂ ਤਾਰਾਂ ਕੁਛ ਵੀ ਨਹੀਂ ਇਹਦੇ ਸਾਹਮਣੇ। ਵਾਰ-ਵਾਰ ਸਿਰਫ ਇਹੀ ਵੇਂਹਦੇ ਪਏ ਆ ਵੀ ਪੰਜਾਬੀਆਂ ਦੇ ਅੰਦਰ ਜ਼ਮੀਰ ਕਿੰਨੀ ਕੁ ਹਜੇ ਤੱਕ ਜਾਗਦੀ ਹੈ, ਕਿਉਂਕਿ ਸੰਤਾਲੀ ਤੋਂ ਲੈ ਕੇ ਹੁਣ ਤੱਕ ਸੱਤਰ ਪਝੱਤਰ ਸਾਲ ਹੋ ਗਏ ਆ, ਇਹਨਾਂ ਪੂਰੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਪੰਜਾਬੀਆਂ ਦੀ ਜ਼ਮੀਰ ਇੰਨੀ ਕੁ ਮਾਰੀ ਜਾਵੇ ਵੀ ਪੰਜਾਬੀ ਕੱਲ੍ਹ ਨੂੰ ਉੱਠਣ ਨਾ, ਵੀ ਆਪਦੇ ਮਸਲਿਆਂ ਤੇ ਵੀ ਨਾ ਉੱਠੇ। ਸੋ ਭਰਾਵੋ, ਘਰਾਂ 'ਚ ਬਹਿ ਕੇ ਕੰਮ ਨਹੀਂ ਚੱਲਣਾ। ਅਸੀਂ ਵੀ ਸਾਡਾ ਇੱਕ ਜਥਾ ਜਿਹੜਾ ਉਹ ਦਸ ਦਸ ਜਨਵਰੀ ਨੂੰ ਗਿਆ ਸੀ ਖਨੌਰੀ ਬਾਰਡਰ ਤੇ, ਅਸੀਂ ਪੰਦਰਾਂ ਨੂੰ ਜਾਵਾਂਗੇ ਤੇ ਜਿੰਨੇ ਦਿਨ ਵੀ ਚਲੋ ਜਥੇਬੰਦੀ ਕਹੂਗੀ ਓਨੇ ਦਿਨ ਅਸੀਂ ਉੱਥੇ ਡਿਊਟੀ ਲਾ ਕੇ ਜਿਹੜੀ ਉਹ ਸੇਵਾ ਨਿਭਾਵਾਂਗੇ। ਪਰ ਤੁਹਾਨੂੰ ਵੀ ਬੇਨਤੀ ਹੈ ਮੇਰੇ ਵੀਰੋ, ਜ਼ਰੂਰੀ ਨਹੀਂ ਤੁਸੀਂ ਜਥੇਬੰਦੀਆਂ ਨਹੀਂ ਜਾਣਾ ਹੈ। ਜੇਕਰ ਤੁਹਾਡਾ ਨਹੀਂ ਮਨ ਜਥੇਬੰਦੀਆਂ ਤੇ ਵਿਸ਼ਵਾਸ ਨਹੀਂਗਾ, ਕਿਵੇਂ ਵੀ ਤੁਸੀਂ ਲਾ ਲਓ, ਤੇ ਤੁਸੀਂ ਆਪ ਮਹੂਰੇ ਆਪ ਮਹੂਰੇ ਵੀ ਜਾ ਸਕਦੇ ਹੋ, ਆਪ ਮੁਹਾਰੇ ਵੀ ਜਾ ਸਕਦੇ ਹੋ ਤੁਸੀਂ। ਮਕਸਦ ਆਪਣਾ ਇਕੱਠੇ ਹੋਣਾ ਹੈ, ਨਾ ਕਿ ਕਿਹਦੇ ਰਾਹੀਂ ਇਕੱਠੇ ਹੁੰਨੇ ਆ। ਸਿਰਫ ਇਕੱਠੇ ਹੋਣਾ ਹੈ, ਇਕੱਠੇ ਹੋਵਾਂਗੇ ਤੇ ਜਿਹੜੀ ਜੰਗ ਇਹ ਜਿੱਤੀ ਜਾਣੀ ਹੈ, ਤਾਂ ਜੋ ਪੰਜਾਬ ਨੂੰ ਜਿਹੜਾ ਪੰਜਾਬ ਦਾ ਬਣਦਾ ਹੱਕ ਉਹ ਮਿਲ ਸਕੇ। ਸੋ ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਤੁਹਾਡੇ ਚਰਨਾਂ ਦੇ ਵਿੱਚ, ਇਹਨੂੰ ਜ਼ਰੂਰ ਸਵੀਕਾਰ ਕਰਿਓ ਜੀ, ਔਰ ਵੱਡੇ ਕਾਫਲੇ ਲੈ ਕੇ ਵੱਡੀਆਂ ਗਿਣਤੀਆਂ ਦੇ ਵਿੱਚ ਉਹਨਾਂ ਦਾ ਸਾਥ ਦਿਓ ਡੱਲੇਵਾਲ ਸਾਹਿਬ ਦਾ, ਤਾਂ ਜੋ ਜੋ ਆਪਾਂ ਜੰਗ ਵਿੱਢੀ ਹੋਈ ਇਹਨਾਂ ਜ਼ਾਲਮ ਸਰਕਾਰਾਂ ਦੇ ਖਿਲਾਫ ਉਹ ਆਪਾਂ ਜਿੱਤ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।